ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਅੱਜ ਆਪਾਂ ਆਏ ਹੋਏ ਸੀ ਆਪਣੇ ਨਵੇਂ ਪਲਾਟ ਤੇ, ਉੱਥੇ ਕਰਨੀ ਸੀ ਗੱਠਾਂ ਗੁੱਠਾਂ ਦੀ ਸ਼ਿਫਟਿੰਗ ਤੇ ਆਪਣੀ ਟੀਮ ਵੀ ਲੱਗੀ ਹੋਈ ਹੈ, ਕੰਮ ਕਰ ਰਹੀ ਆ।
ਹਾਂ, ਐਂ ਤਾਂ ਫੱਕ ਕੱਢ
ਚੈੱਕ ਕਰੋ ਜੀ, ਟੀਮ ਵਿਖਾਉਂਦੇ ਆ ਤੁਹਾਨੂੰ। ਲਓ ਜੀ, ਆਪਣੀ ਟੀਮ ਕੰਮ ਕਰਦੀ ਹੋਈ, ਸਾਫ ਸਫਾਈਆਂ।
ਚਲੋ ਚਲੋ, ਛੇਤੀ ਕਰੋ ਯਾਰ।
ਪਾਲਾ ਜਲਾਲਪੁਰੀਆ
ਹੈਲੋ, ਚੱਕੋ ਯਾਰ।
ਠੇਕੇਦਾਰ, ਠੇਕੇਦਾਰ ਪਾਲਾ ਜਲਾਲਪੁਰੀਆ ਠੇਕੇਦਾਰ।
ਕੀ ਯਾਰ, ਮੈਂ ਤੁਹਾਨੂੰ ਗੱਠਾਂ ਦੇ ਬਾਹਰ ਭੇਜਣ ਨੂੰ ਫਿਰਦਾ ਸੀਜ਼ਨ ਲਾਉਣ, ਇਹਨਾਂ ਦੇ ਢਾਈ ਗੱਠਾਂ ਨਹੀਂ ਲੱਦੀਆਂ ਗਈਆਂ ਏ।
ਇਹ ਇੱਥੋਂ ਨੀ ਢਾਈ ਗੱਠਾਂ ਨਹੀਂ ਲੱਦੀਆਂ ਗਈਆਂ ਹੈ, ਹਜੇ ਕਹਿੰਦੇ ਸੀ ਗੱਠਾਂ ਦੇ ਟਾਲਾ ਲਾਉਣਾ ਐਤਕੀ।
ਚੱਕ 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 ਚੱਕ
ਚੱਕ ਚੱਕ, ਕੋਈ ਨੀ ਕੰਡਾ
ਲਓ ਜੀ, ਆਹ ਇੱਟਾਂ ਸਟਾਈਆਂ ਜੀ ਕੱਲ ਆਪਾਂ।
ਕੰਡਾ ਤੇ ਤੇਰੇ ਇੱਥੇ ਆ।
ਇਹ ਆਪਾਂ ਨੂੰ ਇਹ ਇੱਟਾਂ ਕਿਹਨੇ ਆਪਾਂ ਨੂੰ ਕੀਤੀਆਂ ਸੀਗੀਆਂ?
ਆਹ ਖੰਡੇ ਦਾ ਬਹਾਨਾ ਲਾ। ਨਹੀਂ ਨਹੀਂ
ਮਿੱਠੂ ਨੇ, ਮਿੱਠੂ ਨੇ ਦਵਾਈਆਂ ਸੀ।
ਨਹੀਂ ਨਹੀਂ ਦਵਾਈ।
ਮਿੱਠੂ ਕਹਿੰਦਾ ਵੀ ਉੱਥੋਂ ਇੱਟਾਂ ਲੈ ਲਿਓ ਜੇ, ਇੱਟ ਵਧੀਆ ਮਿਲ ਜੂਗੀ। ਇੱਟ ਤਾਂ ਸਾਫ਼ ਮਿਲ ਗਈ ਆ। ਇਹ ਦੋ ਹਜ਼ਾਰ ਇੱਟ ਸਟਾਲ ਹੀ ਆ ਜੀ, ਜੋ ਕਿ ਇੱਥੇ ਆਪਾਂ ਗੇਟ ਗੂਟ ਬਣਾਵਾਂਗੇ। ਉਹ ਚੰਨੀ ਸਰਦਾਰ ਮੁੰਡਾ, ਚੈੱਕ ਕਰੋ ਜੀ, ਵਿਊ ਚੈੱਕ ਕਰੋ। ਅੱਜ ਠੇਕੇਦਾਰ ਦਾ ਕੋਈ ਪ੍ਰੋਗਰਾਮ ਆ, ਠੇਕੇਦਾਰ ਨੇ ਅੱਜ ਕੋਈ ਪਾਰਟੀ ਪੂਲਟੀ ਦੇਣੀ ਆ ਤੇ ਤਾਂ ਹੀ ਕਹੀ ਜਾਂਦਾ ਵੀ ਖੁਸ਼ੀ ਦਾ ਦਿਨ ਅੱਜ।
ਬਾਕੀ ਅੱਜ
ਲਓ ਜੀ, ਕਰੋ ਚੈੱਕ। ਗੁਰਦੀਪ ਮਨੀਲਾ, ਅੱਜ ਤਾਂ ਤੇਰਾ ਰੰਗ ਹੀ ਬੜਾ ਸਾਫ਼ ਆਈ ਜਾਂਦਾ ਓਏ। ਕੀ ਫੇਸ ਵਾਸ਼ ਕੀਤਾ ਸੀਗਾ
ਮੈਂ ਕਰਦਾ ਹੀ ਸੱਟਾਂ ਨਾਲ
ਕੋਈ ਨਹੀਂ, ਹਾਲ ਤਾਂ ਮੂੰਹ ਵੀ ਨਹੀਂ ਧੋਤਾ ਮੈਂ ਚੰਗੀ ਤਰ੍ਹਾਂ।
ਹੈ? ਲੈ ਮੂੰਹ ਧੋ ਲਿਆ ਫਿਰ ਤਾਂ ਮੈਨੂੰ ਲੱਗਦਾ ਵਧੀਆ ਹੋਰ ਸਾਫ਼ ਆਏਗਾ।
ਮੈਂ ਕਰਦਾ ਸੱਟਾਂ ਦੇ ਯਾਰ।
ਲੈ ਇਹ ਬਾਪੂ ਤੰਗਲੀ ਮਾਰੀ ਜਾਂਦਾ, ਕਰੋ ਚੈੱਕ।
ਕੰਡਾ ਤੇ ਤੇਰੇ ਇੱਥੇ ਆ, ਹੱਥਾਂ 'ਚ ਤਾਂ ਨਹੀਂ ਚਾਚੂ ਨੂੰ।
ਆ ਵੇ ਯਾਰ।
ਹਾਂਜੀ ਦੋਸਤੋ, ਆਪਾਂ ਗਏ ਸੀ ਮਿੱਟੀ ਲੈਣ, ਇੱਥੇ ਕੰਮ ਥੋੜਾ ਜਿਹਾ ਹੋ ਗਿਆ ਟੇਢਾ, ਦੇਖਦੇ ਆਂ ਫਿਰ ਕੀ ਬਣਦਾ। ਕਰੋ ਚੈੱਕ। ਟਰੈਕਟਰ ਤਾਂ ਹੁਣੇ ਹੀ ਛਾਲਾਂ ਮਾਰਨ ਲੱਗ ਗਿਆ, ਚੱਕੇ ਆ ਜਾਂਦਾ ਅੱਗੋਂ, ਹਜੇ ਤਾਂ ਪਿੰਡ ਲੈ ਕੇ ਆਣੀ ਹੈ। ਦੇਖੋ ਫਿਰ ਕੀ ਬਣਦਾ, ਕੀ ਨਿਕਲਦੀ ਹੈ। ਹਾਂ ਵੀ ਪਾਲੇ, ਕੀ ਹਾਲ ਹੈ? ਕੀ ਬਣੂਗਾ? ਟਰੈਕਟਰ ਤਾਂ ਹੁਣੇ ਚੱਕੀ ਦਾ ਅੱਗੋਂ। ਦੇਖਦੇ ਆ ਜੀ ਫਿਰ ਕੀ ਨਿਬੜਦੀ ਆ। ਲਓ ਵੀ ਝੋਟਾ ਖੁੱਭ ਗਿਆ, ਚੁਤਾਲੀ ਨਾਲ ਪੈਂਤੀ ਜੋੜਦਾ, ਪਰਾਂ ਰਹੀ ਓਏ, ਸੰਗਲ ਵੱਜਦਾ ਹੁੰਦਾ। ਲਓ ਜੀ, ਕਰੋ ਚੈੱਕ, ਚੁਤਾਲੀ ਨੇ ਪੈਂਤੀ ਕੱਢਤਾ। ਫਿਰ ਇੱਧਰ ਖੜਾ ਝੋਟਾ ਉਨਾਹਠ ਗਿਆਰਾਂ।
ਲਓ ਕਰੋ ਵੀ ਚੈੱਕ।
ਉਹ ਮਾੜਾ ਸਾਰੇ ਦੀ ਲਿਫਟ ਲੱਗੀ ਪਈ ਆ।
ਹਾਂਜੀ ਦੋਸਤੋ, ਤੋਂ ਆਪਾਂ ਆ ਗਏ ਸੀ ਘਰੇ, ਤੇ ਘਰੇ ਆਪਣੇ ਵਾਸਤੇ ਬਣੀ ਹੋਈ ਹੈ ਮੈਗੀ, ਮੈਗੀ ਨਹੀਂ ਮੈਕਰੋਨੀ। ਚੈੱਕ ਕਰੋ ਜੀ, ਆ ਜਾਓ ਵੀ ਜਿਹਨੇ ਜਿਹਨੇ ਖਾਣੀ। ਆਪਾਂ ਖਾਵਾਂਗੇ ਮੈਕਰੋਨੀ, ਕਿਉਂਕਿ ਆਪਾਂ ਦੋ ਤਿੰਨ ਗੇੜੇ ਭਰ ਲੈਂਦੇ ਸੀਗੇ ਮਿੱਟੀ ਦੇ, ਤੇ ਹੁਣ ਖਾਵਾਂਗੇ ਆਪਾਂ ਮੈਕਰੋਨੀ ਜੀ। ਆ ਜਾਓ ਵੀ ਜਿਹਨੇ ਜਿਹਨੇ ਖਾਣੀ। ਤੇ ਉਹ ਦੇਖੋ ਜੀ ਆਪਣਾ ਪਾਲਾ ਜਲਾਲਪੁਰੀਆ ਵੀ ਰੈਸਟ ਕਰ ਰਿਹਾ ਤੇ ਖਾ ਰਿਹਾ ਮੈਕਰੋਨੀ। ਤੇ ਚਾਹ ਚੂਹ ਪੀ ਕੇ ਆਪਾਂ ਦੋ ਗੇੜੇ ਲਿਆਉਣੇ ਹੋਰ ਭਰ ਕੇ ਮਿੱਟੀ ਦੇ, ਜਾਵਾਂਗੇ ਮਿੱਟੀ ਭਰਨ ਆਪਾਂ। ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ। ਸੋ ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਆਪਣੇ ਟਰੈਕਟਰ ਦੀ ਟੁੱਟ ਗਈ ਸੀ ਫੱਟੀ, ਤੇ ਆਪਾਂ ਤਾਂ ਨਹਾ ਨੂਹ ਕੇ ਆ ਗਏ ਫੱਟੀ ਵੈਲਡਿੰਗ ਕਰਾਉਣ। ਆਪਣੇ ਡਰਾਈਵਰ ਸਾਹਿਬ ਨੇ ਲਵਾਤੇ ਜ਼ੋਰ ਜ਼ਿਆਦਾ ਟਰੈਕਟਰ ਦਾ, ਤੇ ਨਾਲ ਆਇਆ ਆਪਣੇ ਪਾਲਾ ਜਲਾਲਪੁਰੀਆ। ਹੈਗੀ ਆ ਗੱਲ ਹੈ, ਨਹਾਉਣਾ ਜਾ ਕੇ।
ਸਾਡੇ ਵੀ ਕਰਨਾ ਹਾਂ।
ਮੈਂ ਤਾਂ ਨਹਾ ਲਿਆ ਸੀਗਾ, ਮੈਂ ਤਾਂ ਨਹਾ ਨੂਹ ਕੇ ਆ ਗਿਆ। ਤੇ ਲਓ ਜੀ, ਆਪਾਂ ਆਏ ਵੈਲਡਿੰਗ ਵਾਲੀ ਸ਼ੌਪ ਤੇ। ਉਹ ਬਾਈ ਬੈਠਾ ਉਧਰ, ਇਹ ਵੈਲਡਿੰਗ ਵਾਲੀ ਮਸ਼ਹੂਰ ਦੁਕਾਨ।
ਇਹ ਆਪਣੀ ਨੂੰ ਦੁਬਾਰਾ ਦੀ ਦੁਕਾਨ।
ਇੱਧਰ ਬਾਈ ਕਰੀ ਜਾਂਦਾ ਫੱਟੀ ਤਿਆਰ, ਫੱਟੀ ਕਰ ਰਿਹਾ ਤਿਆਰ ਬਾਈ, ਕਢਾ ਰਿਹਾ ਅੱਗ। ਅੱਗ ਤਾਂ ਵੈਸੇ ਹੀ ਗਰਮੀ ਬਹੁਤ ਲੱਗੀ ਹੋਈ, ਤੇ ਇੱਧਰ ਬਾਈ ਵੀ ਕਢਾ ਰਿਹਾ। ਲਓ ਜੀ, ਕਰ ਰਿਹਾ ਬਾਈ, ਦੋ ਟੋਟੇ ਕਰਤੇ ਫੱਟੀ ਦੇ ਹੈ।
ਹੋਰ ਦੁਕਾਨ
ਪਾਲਾ ਜਲਾਲਪੁਰੀਆ ਓ ਬੈਠਾ ਵੇਲੀ, ਕਰੋ ਜੀ ਚੈੱਕ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਸਾਰੇ ਕੰਮ ਕਾਰ ਨਿਬੇੜ ਕੇ ਅੱਜ ਦੇ ਆ ਗੱਡੀ ਆਈ ਹੋਈ ਸੀ ਆਪਣੀ ਹਰਿਆਣਾ ਨੰਬਰ, ਇਹ ਤੇ ਪੈਨਲ ਲੋਡ ਕਰਤੇ। ਤੇ ਇਧਰ ਆਪਣੀ ਆ ਦੇਖੋ ਜੀ, ਚੈੱਕ ਕਰੋ, ਟੀਮ ਬੈਠੀ ਹੋਈ ਸਾਰੀ।
ਜੀ ਬੜਾ ਲੱਗ ਰਿਹਾ ਜੀ।
ਆ ਆਪਾਂ ਨੌਰਾ ਲਿਆ ਜੀ, ਨੌਰੇ 'ਚ ਬੈਠੇ ਆ,
ਓਏ ਬੰਟੀ ਬੰਟੀ ਘਰੇ ਦੱਸਦਾ ਓਏ, ਬੰਟੀ ਘਰੇ ਦੱਸਦਾ।
ਨੌਰੇ 'ਚ ਬੈਠੇ ਆ ਜੀ। ਇਹ ਹੁਣ ਆਪਾਂ ਨੌਰਾ ਲੈ ਲਿਆ ਇਧਰੋਂ ਸਾਰਾ।
ਹੈਂ?
ਹੁਣ ਸਵੇਰੇ ਪਰਸੋਂ ਇਧਰ ਕੰਮ ਧੰਦਾ ਮਿਸਤਰੀ ਲਾ ਕੇ ਸਟਾਰਟ ਕਰਾਵਾਂਗੇ। ਤੇ ਇਹ ਗੱਡੀ ਆਪਾਂ ਲੋਡ ਕਰਤੀ ਹੈ ਜੀ ਹਰਿਆਣੇ ਵਾਸਤੇ।
ਆ ਬਾਈ ਨਾਲ ਗੱਲ ਕਰੀ ਮੜੀ ਛੱਡਿਆ ਇਹਨਾਂ ਨੂੰ ਪਾਲੇ
ਲਓ ਜੀ, ਕਰੋ ਚੈੱਕ। ਤੇ ਉਹ ਉਧਰ ਲਾਉਣਾ ਆਪਾਂ ਮਿਸਤਰੀ ਆ ਇੱਥੇ ਜਗ੍ਹਾ ਤੇ ਗੇਟ ਗੂਟ ਲਾ ਕੇ ਕਰਾਂਗੇ ਤਿਆਰ ਸਾਰਾ। ਤੇ ਉਹ ਜਿਹੜੀ ਮੌਂਟੀ ਦਿਸ ਰਹੀ ਆ, ਉਹ ਆਪਣੇ ਦੂਸਰਾ ਘਰ ਆ ਗਿਆ ਜੀ। ਤੇ ਇਹ ਆ ਗਿਆ ਆਪਣਾ ਨੌਰਾ, ਇਹਨੂੰ ਬਣਾ ਦੇਣਾ ਨੌਰਾ ਆਪਾਂ ਹੁਣ। ਲਓ ਜੀ, ਚੈੱਕ ਕਰੋ, ਆਪਣੀ ਟੀਮ ਬੈਠੀ ਹੋਈ। ਕਰੋ ਜੀ ਚੈੱਕ, ਟੀਮ ਬੈਠੀ ਹੋਈ ਆਪਣੀ। ਹਾਂਜੀ ਦੋਸਤੋ, ਕੀ ਕਹਿਣਾ ਚਾਹੋਗੇ?
ਹਾਂਜੀ, ਵਧੀਆ ਜੀ।
ਹਾਂ ਵੀ, ਕੀ ਹਾਲ ਚਾਲ ਜੇ ਦੋਸਤੋ?
ਆ ਗਏ ਚੋਬਰ ਠੰਡਾ ਲੈ ਕੇ ਆਉਂਦੇ ਜੀ।
ਉਹ ਆਪਣੇ ਆਏ ਆ ਚੋਬਰ ਠੰਡਾ ਲੈ ਕੇ ਹੁਣ। ਆ ਕਰੋ ਚੈੱਕ। ਹਾਂ ਵੀ, ਕੀ ਲੈ ਕੇ ਆਏ ਹੋ?
ਇੱਕ ਹੋਰ ਡਿਊ ਲੈ ਕੇ ਆਈ।
ਡਿਊ ਲੈ ਕੇ ਆਏ ਆ ਮੁੰਡੇ ਹੈ, ਨਾਲ ਡਿਸਪੋਜ਼ਲ।
ਆ ਵੇਖ ਲੋ ਜੀ।
ਤੇ ਡਿਊਆਂ ਡੂਆਂ ਚੱਲਣ ਲੱਗ ਗਈਆਂ ਬਾਈ ਜੀ, ਡਿਊਆਂ ਡਾ ਚੱਲਣ ਲੱਗ ਗਈਆਂ ਹੁਣੀ ਇੱਥੇ ਤਾਂ ਹੈ।
ਮਾਊਂਟਨ ਡਿਊ, ਡਰ ਕੇ ਬੋਤਲ ਵੀ, ਬੋਤਲ ਵੀ ਵੇਖ ਲਓ ਜੀ ਤੁਹਾਡੀ।
ਡਿਸਪੋਇਲ ਵੀ ਆ।
ਲਓ ਜੀ, ਕਰੋ ਚੈੱਕ ਫਿਰ।
ਡਰ ਕੇ ਆ ਕੇ ਜੀਤ ਹੈ।
ਮੁੰਡਿਆਂ ਨੇ ਪੂਰਾ ਮਾਹੌਲ ਬਣਾ ਰੱਖਿਆ ਤੇ ਉਧਰੋਂ ਹਵਾ ਪੂਰੀ ਘੈਂਟ ਚੱਲ ਰਹੀ ਆ ਤੇ ਮੌਸਮ ਖਰਾਬ ਹੀ ਆ। ਲਓ ਜੀ,
ਮੋਬਾਈਲ
ਕਰੋ ਚੈੱਕ। ਲਓ ਵੀ ਦੋਸਤੋ, ਠੰਡਾ ਠੰਡਾ ਆ ਗਿਆ, ਮੁੰਡੇ ਆਪਣੇ ਲਿਆਏ ਠੰਡਾ।
ਨਵੀਂ ਗੱਡੀ ਖਗਣਾ ਬੈਠਾ ਗਗਨ ਦੂਜਾ ਉਹ ਆਜੂ ਆਜੂ ਆ ਕਿਹੜਾ?
ਕਰੋ ਜੀ ਚੈੱਕ। ਆ ਆਪਣੀ ਟੀਮ ਵੀ
ਪਿਛਲੇ ਸੀਜ਼ਨ ਦੇ ਨਹੀਂ, ਹੁਣ ਵਾਲੀ ਆ ਇਕਿਆਸੀ ਸੰਤਾਲੀ ਆ ਰਹੇ। ਸਿਲਵਰ ਗੱਡੀ ਆ, ਪਹਿਲਾਂ ਆਪਾਂ ਦੂਜੀ ਲੱਗੀ ਸੀ।
ਟੀਮ ਵੀ ਠੰਡਾ ਪੀਂਦੀ ਹੋਈ।
ਇਹ ਨਵੀਂ ਹੈ, ਨਵੀਂ ਵਾਲੀ ਆ।
ਲਓ ਜੀ, ਕਰੋ ਚੈੱਕ।
ਐ ਕੀ ਮੈਨੂੰ ਲੈ ਜਾਓਗੇ? ਨਹੀਂ ਵੀ ਤੈਨੂੰ ਲੈ।